ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਇੱਥੇ ਸਾਨੂੰ ਅੱਜ ਰੈਫਰੈਂਡਮ ਦੀ ਕਾਨਫਰੰਸ ਦੇ ਵਿੱਚ ਮਿਲਣ ਆਏ ਹੋ। ਮੈਂ ਖਾਸ ਕਰਕੇ ਨੌਜਵਾਨਾਂ ਦੇ ਲਈ ਤੇ ਨੌਜਵਾਨ ਜਿਹੜੇ ਪੰਜਾਬ 'ਚ ਗਰਾਊਂਡ ਲੈਵਲ ਤੇ ਕੰਮ ਕਰਦੇ ਆ, ਉਹਨਾਂ ਦੇ ਲਈ ਅੱਜ ਜਿਹੜਾ ਮੈਸੇਜ ਇੱਕ ਕਨਵੇ ਕਰਨਾ ਚਾਹੁੰਦਾ ਵੀ ਜਿਹੜੇ ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ ਵੀ ਪੰਜਾਬ ਦੇ ਵਿੱਚ ਛਾਪੇ ਲੱਗਦੇ ਆ, ਪੰਜਾਬ ਦੇ ਵਿੱਚ ਹੋਰਡਿੰਗਸ ਲੱਗੀਆਂ, ਸਰਕਾਰ ਨੇ ਆਪਣੀ ਜਿਹੜੀ ਗੰਦੀ ਰਾਜਨੀਤੀ ਆ ਉਹਨੂੰ ਨਹੀਂ ਬਦਲਿਆ, ਅੱਜ ਵੀ ਉਹੀ ਰਾਜਨੀਤੀ ਆ ਤੇ ਉਤਰੀ ਹੋਈ ਹੈ। ਉਹਨਾਂ ਦੇ ਜਿਹੜੇ ਕੇਸ ਪਾਉਣ ਦੇ ਢੰਗ ਜਾਂ ਨੌਜਵਾਨਾਂ ਨੂੰ ਡਰਾਉਣ ਦਾ ਜਿਹੜਾ ਉਹਨਾਂ ਨੇ ਇੱਕ ਰਵੱਈਆ ਉਹ ਅਪਣਾਇਆ ਹੋਇਆ, ਪਰ ਦੇਖੋ ਜਿਹੜਾ ਪੰਜਾਬ ਦੇ ਵਾਰਸ, ਪੰਜਾਬ ਦੇ ਨੌਜਵਾਨ ਕਦੇ ਵੀ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਘਰ ਦੀ ਆਜ਼ਾਦੀ ਦੀ ਗੱਲ ਕਰਦੇ ਹੋਏ ਪਿੱਛੇ ਨਹੀਂ ਹਟਣਗੇ ਤੇ ਹਕੂਮਤ ਨੂੰ ਜਿਹੜਾ ਡਟ ਕੇ ਉਹਨਾਂ ਦਾ ਜਿਹੜਾ ਮੂੰਹ ਤੋੜ ਕੇ ਜਵਾਬ ਦੇਣਗੇ। ਤੇ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਰੈਫਰੈਂਡਮ ਦੇ ਪੋਸਟਰਸ, ਹੋਰਡਿੰਗਸ ਅਸੀਂ ਲਾਈਆਂ ਸੀ, ਬਹੁਤ ਵੱਡੇ ਸ਼ਹਿਰ ਦੇ ਵਿੱਚ ਵੱਡੇ ਵੱਡੇ ਹੋਰਡਿੰਗਸ ਲੱਗੇ ਸੀ ਤੇ ਉਹਦੇ ਵਿੱਚ ਸਰਕਾਰ ਨੇ ਝੂਠੇ ਜਿਹੜੇ ਕੇਸ ਬਾਹਰ ਬੈਠੇ ਸਿੱਖਾਂ ਦੇ ਉੱਤੇ ਲਾਏ, ਉਹਨਾਂ ਦੇ ਵਿੱਚੋਂ ਇੱਕ ਸਾਡੇ ਗੁਰਪਤਵੰਤ ਸਿੰਘ ਜੀ ਵਕੀਲ, legal adviser Sikhs for Justice ਤੇ ਵੀ ਕੇਸ ਪਿਆ ਤੇ ਬਾਬਾ ਜੱਗ ਸਿੰਘ ਜਿਹੜੇ ਸੋਸ਼ਲ ਮੀਡੀਆ ਤੇ ਚਲਾਉਂਦੇ ਨੇ, ਉਹਨਾਂ ਤੇ ਵੀ ਦੇਸ਼ ਧਰੋਹੀ ਦਾ ਮੁਕੱਦਮਾ ਪਿਆ। ਇਹਦੇ ਵਿੱਚ ਮੈਂ ਕਿਸੇ ਵੀਰ ਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਕੰਮ ਕਿਵੇਂ ਕਰਨਾ ਤੇ ਕਿਹੜੇ ਲੌਜਿਕ ਹੋਣੇ ਚਾਹੀਦੇ ਕੰਮ ਕਰਨ ਦੇ, ਪਰ ਸਾਨੂੰ ਹੋਰ ਹੱਥਾਂ ਦੀ ਲੋੜ ਹੈ, ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਨ ਦੀ ਲੋੜ ਹੈ, ਇਕੱਲੇ ਸੋਸ਼ਲ ਮੀਡੀਆ ਤੇ ਨਹੀਂ, ਗਰਾਊਂਡ ਲੈਵਲ ਤੇ ਵੀ ਕੰਮ ਕਰਨ ਦੀ ਲੋੜ ਹੈ। ਮੈਂ ਵਾਰ-ਵਾਰ ਜਿਹੜਾ ਇੱਕ ਪਿਛਲੇ ਦਿਨੀ ਜਦੋਂ ਰੈਫਰੈਂਡਮ ਦੇ ਜਿਹੜੇ ਦਿਖਾਉਣ ਦੇ ਜ਼ਰੀਏ ਸੀ ਫੇਸਬੁੱਕ ਦੇ ਉੱਤੇ ਕੁਰਦਿਸਤਾਨ ਤੋਂ ਇਹੀ ਇੱਕ ਜਿਹੜਾ ਬਿਆਨ ਉੱਥੋਂ ਜਾਰੀ ਕੀਤਾ ਸੀ ਵੀ ਪੰਜਾਬ ਦੀ ਸਰਕਾਰੀ ਕੰਧਾਂ ਭਰ ਦਿਓ, ਛਾਪੇ ਲਾ ਦਿਓ। ਉਹਦਾ ਕਾਰਨ ਆ ਜਦੋਂ ਅਸੀਂ ਹੋਰਡਿੰਗਸ ਇੱਕ ਵਧੀਆ ਤਰੀਕੇ ਦੇ ਨਾਲ ਪੈਸਾ ਖਰਚ ਕੇ ਲਾਉਂਦੇ ਹਾਂ, ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੈਂਪੇਨਸ ਜਿਹੜੀਆਂ ਅਵੇਅਰਨੈਸ ਪੰਜਾਬ ਦੇ ਵਿੱਚ ਪੈਦਾ ਕਰਦੇ ਹਾਂ ਤੇ ਸਰਕਾਰ ਨੂੰ ਉਹ ਮਨਜ਼ੂਰ ਨਹੀਂ। ਜੇ ਨਹੀਂ ਮਨਜ਼ੂਰ ਤਾਂ ਸਾਡਾ ਢੰਗ ਵੀ ਫਿਰ ਉਹ ਵੱਖਰਾ ਹੋਵੇਗਾ। ਪੰਜਾਬ ਦੀਆਂ ਜਿਹੜੀਆਂ ਸੜਕਾਂ ਨੇ ਜਿਹਦੇ ਉੱਤੇ ਜਿੱਦਾਂ ਬੱਸ ਅੱਡੇ ਹੁੰਦੇ ਨੇ ਜਾਂ ਸਕੂਲ ਕਾਲਜਸ ਜਿਹੜੀਆਂ ਉਹਦੀਆਂ ਕੰਧਾਂ ਨੇ, ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਜਿੱਥੇ ਕਿਤੇ ਤੁਸੀਂ ਵੱਸਦੇ ਹੋ, ਜਿਹੜਾ ਤੁਹਾਨੂੰ ਲੋਕਲ ਸਰਕਾਰੀ ਅਦਾਰਾ ਲੱਭਦਾ, ਉਹਨਾਂ ਦੀਆਂ ਕੰਧਾਂ ਭਰੋ। ਪੰਜਾਬ ਦੇ ਵਿੱਚ ਸਰਕਾਰ ਨੂੰ ਪਤਾ ਲੱਗੇ ਜਿਹੜੀ ਸਾਡੀ ਲੜਾਈ ਆ ਉਹ ਭਾਰਤ ਹਕੂਮਤ ਦੇ ਨਾਲ ਆ, ਭਾਰਤ ਸਰਕਾਰ ਦੇ ਨਾਲ ਆ, ਉਹਨਾਂ ਦੇ ਕਾਂਸਟੀਟਿਊਸ਼ਨ ਨਾਲ ਆ, ਜਿਸ ਕਾਂਸਟੀਟਿਊਸ਼ਨ ਨੇ ਸਾਨੂੰ ਕਈ ਸਦੀਆਂ ਤੋਂ ਗੁਲਾਮ ਬਣਾ ਕੇ ਰੱਖਿਆ ਹੋਇਆ। ਸਿੱਖ ਆਪਣਾ ਆਜ਼ਾਦੀ, ਆਪਣਾ ਘਰ, ਹੋਮਲੈਂਡ ਦੀ ਮੰਗ ਕਰਦਾ ਤੇ ਮੰਗ ਕਰਦੇ ਹੋਏ ਸੰਤ ਜਰਨੈਲ ਸਿੰਘ ਜੀ ਜਾਂ ਉਹਨਾਂ ਦੇ ਸਾਥੀ ਡੇਢ ਲੱਖ ਤੋਂ ਵੱਧ ਸਿੰਘ ਸਿੰਘਣੀਆਂ ਸ਼ਹੀਦ ਹੋ ਚੁੱਕੇ ਨੇ। ਜੇ ਆਪਾਂ ਗੱਲ ਕਰੀਏ ਜੈਨੋਸਾਈਡ ਦੀ, ਇਹ ਜੈਨੋਸਾਈਡ ਦਾ ਜਿਹੜਾ ਇਨਸਾਫ ਆ ਸਾਨੂੰ ਕਿਵੇਂ ਮਿਲੂ?
ਅਸੀਂ ਜੈਨੋਸਾਈਡ ਦੇ ਇਨਸਾਫ ਨੂੰ ਮੰਗਦੇ ਜਾਂ ਮਾਤਾਵਾਂ ਰੋ ਰੋ ਕੇ ਹੰਝੂ ਸੁੱਕ ਚੁੱਕੇ ਨੇ, ਅੱਜ ਵੀ ਉਡੀਕਦੀਆਂ ਨੇ ਵੀ ਸਾਨੂੰ ਇਨਸਾਫ ਕਿਵੇਂ ਮਿਲੂ। ਕੋਈ ਕੋਰਟ ਨਹੀਂ ਛੱਡਿਆ, ਕੋਈ ਦਰਵਾਜ਼ਾ ਨਹੀਂ ਛੱਡਿਆ, ਕੋਈ ਲੀਡਰ ਜਿਹੜੇ ਪੰਜਾਬ ਦੇ ਵਿੱਚ ਪਾਰਟੀਆਂ ਖੜੀਆਂ ਕੀਤੀਆਂ, ਹਰ ਇੱਕ ਤਰੀਕਾ ਅਪਣਾ ਕੇ ਦੇਖ ਲਿਆ, ਪਰ ਸਿੱਖਾਂ ਦਾ ਕੋਈ ਵੀ ਨਹੀਂ ਹੋ ਸਕਿਆ। ਜੇ ਅਸੀਂ ਆਪਣੀ ਇਤਿਹਾਸ ਨੂੰ ਦੇਖੀਏ, ਸਾਨੂੰ ਗੁਰੂ ਸਾਹਿਬਾਂ ਨੇ ਪੰਜ ਤਖਤ ਦਿੱਤੇ ਨੇ। ਪੰਜਾਬ ਦੇ ਵਿੱਚ ਕੋਈ ਵੀ ਡਾਇਰੈਕਸ਼ਨ ਚਲੇ ਜਾਓ, ਤੁਹਾਨੂੰ ਤਖਤ ਡਰਾਉਂਦਾ ਏ, ਤੁਹਾਨੂੰ ਦੱਸਦਾ ਏ ਵੀ ਤੁਸੀਂ ਆਜ਼ਾਦ ਹੋ, ਤੁਸੀਂ ਆਜ਼ਾਦ ਆਜ਼ਾਦੀ ਲੈਣੀ ਹੈ ਤੇ ਤੁਸੀਂ ਰਾਜ ਕਰ ਸਕਦੇ ਹੋ। ਤੁਹਾਡੇ ਕੋਲੇ ਪੰਜ ਤਖਤ ਨੇ, ਤੁਹਾਡੇ ਕੋਲੇ ਸੁਪਰੀਮ ਕੋਰਟ ਨੇ, ਤੇ ਇਸ ਤੋਂ ਸਾਨੂੰ ਸਿੱਖਣਾ ਚਾਹੀਦਾ। ਸਾਨੂੰ ਆਪਣਾ ਘਰ ਚਾਹੀਦਾ। ਘਰ, ਆਪਣੇ ਘਰ ਦੇ ਵਿੱਚ ਅਸੀਂ ਜੋ ਮਰਜ਼ੀ ਕਰੀਏ, ਸਾਡਾ ਆਪ ਦਾ ਘਰ ਹੋਊਗਾ, ਸਾਡਾ ਆਪ ਦਾ ਰਾਜ ਹੋਊਗਾ। ਹਿੰਦੁਸਤਾਨ ਸਾਨੂੰ ਗਾਈਡ ਨਹੀਂ ਕਰ ਸਕਦਾ, ਹਿੰਦੁਸਤਾਨ ਸਾਨੂੰ ਨਹੀਂ ਦੱਸ ਸਕਦਾ ਵੀ ਅਸੀਂ ਉਹਨਾਂ ਦੀ ਕਿਹੜੀ ਪਾਲਿਸੀ ਤੇ ਚੱਲਣਾ। ਹਿੰਦੁਸਤਾਨ ਆਪਣੇ ਜਿਹੜੇ ਇੱਥੇ ਸਰਕਾਰੀ ਅਦਾਰੇ ਆ, ਉਹਨਾਂ ਨੂੰ ਸਾਡੇ ਗੁਰਦੁਆਰਿਆਂ ਦੇ ਵਿੱਚ ਸਾਨੂੰ ਆ ਕੇ ਦੱਸਣ ਦੀ ਲੋੜ ਨਹੀਂ। ਜੇ ਅਸੀਂ ਰੈਫਰੈਂਡਮ ਦੀ ਗੱਲ ਕਰਦੇ ਹਾਂ, ਰੈਫਰੈਂਡਮ ਦੇ ਸੋਸ਼ਲ ਮੀਡੀਆ ਤੇ ਪੇਜ ਚਲਾਉਂਦੇ ਹਾਂ, ਤਾਂ ਸਾਨੂੰ ਅੱਤਵਾਦੀ ਕਿਹਾ ਜਾਂਦਾ, ਸਾਨੂੰ ਵੱਖਵਾਦੀ ਕਿਹਾ ਜਾਂਦਾ। ਮੈਂ ਇਹ ਮੰਨਦਾ ਵੀ ਹਾਂ, ਮੈਂ ਅੱਤਵਾਦੀ ਹਾਂ, ਮੈਂ ਐਸਾ ਅੱਤਵਾਦੀ ਹਾਂ ਜਿਹੜਾ ਸੋਸ਼ਲ ਮੀਡੀਆ ਤੇ ਕੰਪੇਨ ਰਨ ਕਰਦਾ ਹਾਂ। ਮੈਂ ਐਸਾ ਅੱਤਵਾਦੀ ਹਾਂ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਵੀ ਖੜੇ ਹੋ, ਪੰਜਾਬ ਦੀਆਂ ਕੰਧਾਂ, ਸਰਕਾਰੀ ਅਦਾਰੇ ਭਰੋ, referendum ਵੀਹ ਸੌ ਵੀਹ ਆਜ਼ਾਦੀ ਹੱਲ ਲਿਖੋ ਤੇ ਪੰਜਾਬ ਦੇ ਵਿੱਚ ਨੌਜਵਾਨ ਕਾਇਮ ਹੋ ਜਾਓ। ਵੱਧ ਤੋਂ ਵੱਧ ਆਪਣੀ ਜਿਹੜੀ ਸੋਸ਼ਲ ਮੀਡੀਆ ਦੀ ਲੜਾਈ ਉਹਨੂੰ ਤੇਜ਼ ਕਰੋ। ਗਰਾਊਂਡ ਲੈਵਲ ਤੇ ਜੇ ਕਿਸੇ ਨੂੰ ਲੋੜ ਹੈ ਮਦਦ ਦੀ, ਸਾਨੂੰ ਕਾਲ ਕਰ ਸਕਦੇ ਹੋ, ਸਾਡੇ ਸੋਸ਼ਲ ਮੀਡੀਆ ਤੇ ਕੰਟੈਕਟ ਕਰ ਸਕਦੇ ਹੋ। ਤੇ ਜਿਹੜੇ ਬਾਹਰ ਬੈਠੇ ਵੀਰ ਆ, ਤੁਸੀਂ ਆਜ਼ਾਦ ਹੋ, ਤੁਹਾਨੂੰ ਕਿਸੇ ਗਵਰਨਮੈਂਟ ਤੋਂ ਡਰਨ ਦੀ ਲੋੜ ਨਹੀਂ, ਤੁਹਾਡੀ ਸਾਨੂੰ ਲੋੜ ਆ। ਬਾਹਰ ਇੱਥੇ ਮੈਂ ਖੜਾਂਗਾ, ਮੈਨੂੰ ਪੇਪਰ ਦੇ ਉੱਤੇ ਲਿਖ ਕੇ ਆਪਣੇ ਕੰਟੈਕਟ ਦੇ ਲੈ ਕੇ ਦੇ ਕੇ ਜਾਓ। ਤੁਸੀਂ ਸੋਸ਼ਲ ਮੀਡੀਆ ਤੇ ਕੰਮ ਕਰੋ, ਮੈਂ ਤੁਹਾਨੂੰ ਪੋਸਟਾਂ ਭੇਜਾਂਗਾ, ਉਹਦੇ ਵਿੱਚ ਕੁਝ ਵੀ ਅਸੀਂ ਮਾੜਾ ਨਹੀਂ ਲਿਖਦੇ। ਐਦਾਂ ਦੀਆਂ ਪੋਸਟਾਂ ਹੁੰਦੀਆਂ, ਪੰਜਾਬ ਰੈਫਰੈਂਡਮ ਆਜ਼ਾਦੀ ਹੱਲ। ਤੁਸੀਂ ਮੈਨੂੰ ਦੱਸੋ ਵੀ ਇਹ ਸ਼ੇਅਰ ਕਰਨ ਦੇ ਨਾਲ ਬੰਦਾ ਅੱਤਵਾਦੀ ਕਿੱਦਾਂ ਬਣ ਸਕਦਾ? ਸਾਡੇ ਕੋਲੇ ਕੋਈ ਸੰਤਾਲੀ ਨਹੀਂ, ਅਸੀਂ ਅੱਜ ਕਲਮ ਦੀ ਲੜਾਈ ਚੂਜ਼ ਕੀਤੀ ਹੋਈ ਹੈ। ਜੇ ਸਰਕਾਰ ਨੂੰ ਅਸੀਂ ਅੱਜ ਵੀ ਅੱਤਵਾਦੀ ਲੱਗਦੇ ਹਾਂ, ਤਾਂ ਸੰਤ ਜਰਨੈਲ ਸਿੰਘ ਬਾਰ-ਬਾਰ ਉਹਨਾਂ ਦੀਆਂ ਟੇਪਾਂ ਭਰੀਆਂ ਪਈਆਂ, ਰੀਲਾਂ ਭਰੀਆਂ ਪਈਆਂ। ਤੇ ਨੌਜਵਾਨੋ, ਤੁਸੀਂ ਸਾਰੀਆਂ ਅੱਜ ਸੁਣੀਆਂ ਜਾ ਕੇ, ਤੁਸੀਂ ਕੋਸ਼ਿਸ਼ ਕਰਨੀ ਹੈ ਆਪਣੇ ਕੰਮਾਂ ਕਾਰਾਂ ਤੋਂ, ਆਪਣੀ ਪੜ੍ਹਾਈ ਤੋਂ ਟਾਈਮ ਕੱਢ ਕੇ ਵੱਧ ਤੋਂ ਵੱਧ ਰਿਸਰਚ ਕਰਨੀ ਹੈ ਆਪਣੇ ਇਤਿਹਾਸ ਦੀ। ਬੋਤਾ ਸਿੰਘ, ਗਰਜਾ ਸਿੰਘ, ਜੇ ਦੋ ਸਿੰਘ ਇੱਕ ਖੜ ਕੇ ਦੱਸ ਸਕਦੇ ਨੇ, ਚੰਦਾ ਜਾਂ ਟੋਲ ਟੈਕਸ ਲਾ ਸਕਦੇ ਨੇ, ਆਪਣਾ ਇਤਿਹਾਸ ਫਰੋਲੋ ਤੇ ਅਸੀਂ ਕੌਣ ਹਾਂ, ਸਾਡੇ ਖੂਨ ਅੱਜ ਪਾਣੀ ਕਿਉਂ ਬਣੇ ਨੇ, ਕੀ ਗੱਲ ਹੋ ਗਈ, ਨੌਜਵਾਨਾਂ ਦਾ ਖੂਨ ਅੱਜ ਪਾਣੀ ਕਾਹਤੋਂ ਬਣਿਆ? ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਦੇ ਉੱਤੇ ਥਾਂ ਥਾਂ ਤੇ ਕੈਂਸਰ ਪੈਦਾ ਹੋ ਗਿਆ। ਪੰਜਾਬ ਰਿੜਕ ਰਿੜਕ ਕੇ ਪੰਜਾਬ ਦੇ ਨੌਜਵਾਨ ਅੱਜ ਇਸ ਚੀਜ਼ ਨੂੰ ਦੇਖਣ ਵੀ ਸਾਡੇ ਪਿਤਾ, ਸਾਡੇ ਕਿਸਾਨ ਭਰਾ, ਬਜ਼ੁਰਗ ਕਿਸਾਨ ਫਾਹੇ ਲੈ ਕੇ ਕਿਉਂ ਮਰਦੇ ਨੇ? ਪੰਜਾਬ ਸਰਕਾਰ ਨੇ ਕਿਹੜੀ ਇਦਾਂ ਦੀਆਂ ਪਾਲਿਸੀਆਂ ਉੱਥੇ ਚਲਾਈਆਂ, ਜਿਹੜੀ ਇੰਡੀਅਨ ਗਵਰਨਮੈਂਟ ਹੈ ਉਹਨਾਂ ਕਿਹੜੀਆਂ ਪਾਲਿਸੀਆਂ ਚਲਾਈਆਂ ਵੀ ਪੰਜਾਬ ਦਾ ਕਿਸਾਨ ਅੱਜ ਕਰਜ਼ੇ ਥੱਲੇ ਖੁਦਕੁਸ਼ੀਆਂ ਕਰ ਰਿਹਾ, ਸਪਰੇਆਂ ਪੀ ਪੀ ਕੇ ਮਰ ਰਿਹਾ? ਪੰਜਾਬ ਦਾ ਕਿਸਾਨ ਕਿਉਂ ਮਜਬੂਰ ਹੋਇਆ? ਸਾਨੂੰ ਆਜ਼ਾਦ ਹੋਣ ਦੀ ਲੋੜ ਆ। ਖਾਲਸਾ ਜੀ, ਤੁਸੀਂ ਯਾਦ ਰੱਖੋ, ਤੁਹਾਨੂੰ ਹਰ ਪਾਸਿਓਂ ਮਾਰਿਆ ਗਿਆ, ਤੁਹਾਡੀ ਭਾਸ਼ਾ ਤੇ ਵਾਰ ਹੋ ਰਿਹਾ, ਤੁਹਾਡੇ ਧਰਮ ਤੇ ਵਾਰ ਹੋ ਰਿਹਾ। ਅੱਜ ਗਲੀਆਂ ਦੇ ਵਿੱਚ ਕੱਲੀ ਕੱਲੀ ਤੁਸੀਂ ਦੇਖ ਲਓ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਇੱਜ਼ਤੀ ਕੀਤੀ ਗਈ, ਬੇਅਦਬੀ ਕੀਤੀ ਗਈ। ਅਸੀਂ ਕਿੱਥੇ ਆ? ਨੌਜਵਾਨ ਕਿੱਥੇ ਆ? ਸਾਨੂੰ ਜਾਗਣ ਦੀ ਲੋੜ ਆ। ਕੀ ਮਜਾਲ ਹੈ ਸਰਕਾਰ ਦੀ, ਜੇ ਸਾਡੇ ਗੁਰੂ ਤੇ ਸਾਡੇ ਇਸ ਤੇ ਹੱਥ ਅੱਜ ਚੁੱਕਿਆ ਤਾਂ ਨੌਜਵਾਨ ਕਿਵੇਂ ਘਰ ਜਾ ਕੇ ਸੌਂਗੇ? ਜੇ ਜਸਪਾਲ ਸਿੰਘ ਵਾਹਿਗੁਰੂ ਦਾ ਜਾਪ ਕਰਦਾ ਸੀ, ਸਤਨਾਮ ਕਰਦਾ ਸੀ, ਪੀਸਫੁਲੀ ਪ੍ਰੋਟੈਸਟ ਕਰਦਾ ਸੀ, ਸਰਕਾਰ ਨੇ ਅਣਪਛਾਤੇ ਕਹਿ ਕੇ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰੀਆਂ, ਉਹਦਾ ਇਨਸਾਫ ਕੌਣ ਲਊਗਾ? ਅਸੀਂ ਨੌਜਵਾਨਾਂ ਨੇ ਲੈਣਾ। ਖੜੇ ਹੋ, ਮੈਂ ਤੁਹਾਡੇ ਬਾਹਾਂ ਦੀ ਉਮੀਦ ਕਰਦਾ, ਤੁਹਾਡੀ ਸਪੋਰਟ ਦੀ ਆਸ ਰੱਖਦਾ। ਤੁਸੀਂ ਸੋਸ਼ਲ ਮੀਡੀਆ ਤੇ ਕੰਪੇਨਾਂ ਰਨ ਕਰੋ, ਵੱਧ ਤੋਂ ਵੱਧ ਆਪਣੇ ਤਰੀਕੇ ਦੇ ਵਿੱਚ ਭਾਰਤ ਸਰਕਾਰ ਨੂੰ ਹਲੂਣਾ ਦੇਣ ਦੀ ਕੋਸ਼ਿਸ਼ ਕਰੋ। ਜੇ ਕੈਟਲੋਨੀਆ ਤੋਂ ਰੈਫਰੈਂਡਮ ਲਾਈਵ ਦਿਖਾਇਆ, ਜੇ ਕੁਰਦਿਸਤਾਨ ਦੇ ਵਿੱਚੋਂ ਵਰਦੀਆਂ ਗੋਲੀਆਂ ਦੇ ਵਿੱਚੋਂ ਰੈਫਰੈਂਡਮ ਤੁਹਾਨੂੰ ਲਾਈਵ ਦਿਖਾਇਆ, ਤਾਂ ਜੁਰਤ ਰੱਖੋ, ਅੱਜ ਸਾਡੇ ਸਿੱਖਾਂ ਦਾ ਰੈਫਰੈਂਡਮ ਵੀਹ ਸੌ ਵੀਹ ਵੀਹ ਸੌ ਵੀਹ ਆ ਰਿਹਾ। ਖਾਲਸਾ ਜੀ, ਖੜੇ ਹੋ, ਤੁਸੀਂ ਬਿਲਕੁਲ ਇਸ ਰੈਫਰੈਂਡਮ ਦਾ ਸਾਥ ਦਿਓ। ਕੋਈ ਗੱਲ ਨਹੀਂ, ਜੇ ਸਾਡੇ ਭਰਾ ਅੱਜ ਕੋਈ ਗੱਲੋਂ ਜਾਂ ਵੱਖਰੀ ਵੱਖਰੀ ਪਾਲਿਸੀ ਦੇ ਥਰੂ ਕੰਮ ਕਰਦੇ ਨੇ, ਉਹ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਖਾਲਿਸਤਾਨ ਹੋਮਲੈਂਡ ਦੀ ਗੱਲ ਕਰਦੇ ਨੇ, ਪਰ ਨੌਜਵਾਨੋ, ਤੁਸੀਂ ਆਪਣਾ ਜਿਹੜਾ ਸੋਸ਼ਲ ਮੀਡੀਆ ਦਾ ਕੰਮ ਆ ਉਹ ਜਾਰੀ ਰੱਖੋ। ਪੰਜਾਬ ਦੇ ਵਿੱਚ ਨੌਜਵਾਨਾਂ ਨੇ ਵਾਅਦਾ ਕੀਤਾ ਵੀ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਾਂਗੇ। ਤੁਹਾਨੂੰ ਡਰਨ ਦੀ ਲੋੜ ਨਹੀਂ, ਆਜ਼ਾਦੀ ਮੁਫਤ ਨਹੀਂ ਮਿਲਦੀ, ਸਿਰ ਦੇਣੇ ਪੈਂਦੇ ਆ। ਜੇ ਸਤਿ ਸ੍ਰੀ ਅਕਾਲ। ਜੇ ਬੇਅੰਤ ਸਿੰਘ ਮਾਰਨ ਨੂੰ, ਬੇਅੰਤ ਸਿੰਘ ਦੀ ਅਸੈਸੀਨੇਸ਼ਨ ਹੋਈ ਹੈ ਤਾਂ ਪੰਜਾਬ ਦੀ ਨਸਲ ਕੁਸ਼ੀ ਬੰਦ ਹੋਈ। ਜੇ ਬੇਅੰਤ ਸਿੰਘ ਨਾ ਮਰਦਾ ਤਾਂ ਅੱਜ ਮੈਂ ਨਾ ਸਟੇਜ ਤੇ ਹੁੰਦਾ। ਜੇ ਬੇਅੰਤ ਸਿੰਘ ਨਾ ਮਰਦਾ ਅੱਜ ਤੁਸੀਂ ਇੱਥੇ ਨਾ ਬੈਠੇ ਹੁੰਦੇ। ਉਹ ਬੁੱਚੜ ਜਲਵਾਣੇ ਨੇ ਪੰਜਾਬ ਦੀ ਇੱਕ ਨੌਜਵਾਨੀ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਸੀ ਤੇ ਸਿੰਘਾਂ ਨੇ, ਸੂਰਮਿਆਂ ਨੇ ਦਲੇਰੀ ਦੇ ਨਾਲ ਬੇਅੰਤ ਬੁੱਚੜ ਪਾਪੀ ਮਾਰਿਆ। ਪਰ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਆਪਾਂ ਵਾਇਲੈਂਸ ਸ਼ੁਰੂ ਕਰੀਏ, ਪਰ ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਅਸੀਂ ਕੁਝ ਵੀ ਨਹੀਂ ਕਰਨਾ। ਪਰ ਅੱਜ ਸਾਡੇ ਕੋਲ ਇੱਕ ਸਟੈਪ ਆ, ਪੀਸਫੁਲ ਸਟੈਪ, ਡੈਮੋਕ੍ਰੈਟਿਕ ਤਰੀਕੇ ਦਾ ਸਟੈਪ। ਅੱਜ ਅਸੀਂ ਕਿਉਂ ਅੱਜ ਸਾਡੇ ਨੌਜਵਾਨ ਵੀਰ, ਅੱਜ ਸਾਡੇ ਭੈਣ ਭਰਾ ਅੱਜ ਕਿਹੜੀ ਗੱਲੋਂ ਪਿੱਛੇ ਹੋਏ ਨੇ, ਕਿਹੜੀ ਗੱਲੋਂ ਚੁੱਪ ਬੈਠੇ ਨੇ, ਕੀ ਗੱਲ ਆ? ਤੁਸੀਂ ਸਾਡੇ ਨਾਲ ਸ਼ੇਅਰ ਕਰੋ, ਸਾਨੂੰ ਦੱਸੋ। ਅਸੀਂ ਵਾਰ-ਵਾਰ ਤੁਹਾਡੇ ਕੋਲੇ ਆਉਂਦੇ ਆ, ਵੱਖਰੇ ਵੱਖਰੇ ਸ਼ਹਿਰਾਂ 'ਚ ਜਾਂਦੇ ਆ। ਸਾਡਾ ਇਹ ਕਾਰਨ ਹੈ ਤੁਹਾਡੇ ਕੋਲੇ ਆਉਣ ਦਾ, ਤੁਹਾਨੂੰ ਪੁੱਛਣ ਦਾ। ਤੁਸੀਂ ਸਾਨੂੰ ਦੱਸੋ ਤਾਂ ਸਹੀ, ਅਸੀਂ ਤੁਹਾਡੇ ਲਈ ਹੋਰ ਕੀ ਕਰ ਸਕਦੇ ਹਾਂ। ਤੁਸੀਂ ਸਾਨੂੰ ਦੱਸੋ ਤਾਂ ਸਹੀ, ਇਸ ਰੈਫਰੈਂਡਮ ਨੂੰ ਹੋਰ ਅੱਗੇ ਕਿਵੇਂ ਲੈ ਕੇ ਜਾ ਸਕਦੇ ਹਾਂ। ਤੁਸੀਂ ਸਾਡਾ ਸਾਥ ਦਿਓ। ਅਸੀਂ ਅਪੀਲ ਕਰਦੇ ਹਾਂ ਤੇ ਪੈਸੇ ਦੇ ਬਿਨਾਂ ਕੁਝ ਵੀ ਨਹੀਂ ਚੱਲਦਾ। ਬਿਲਕੁਲ ਆਪਣਾ ਖਾਲਸਾ ਜੀ ਤੁਸੀਂ ਕਿਰਤ ਕਰਦੇ ਹੋ ਤੇ ਆਪਣਾ ਦਸਵੰਧ referendum twenty twenty ਨੂੰ ਦਿਓ, ਕੱਢੋ ਵੱਧ ਤੋਂ ਵੱਧ ਜਿਹੜੀ ਪੈਸੇ ਦੀ ਸਪੋਰਟ ਆ। ਜਿੰਨਾ ਮੈਂ ਬਣਾਉਣਾ, ਜਿੰਨੀ ਮੇਰੇ ਮੇਰੇ ਕੋਲੇ ਹੌਸਲਾ ਹੁੰਦਾ, ਮੈਂ ਬਿਲਕੁਲ ਖਾਲਸਾ ਜੀ ਪਹਿਲਾਂ ਆਪਣੇ ਰੈਫਰੈਂਡਮ ਲਈ ਆਪਣੀ ਮਿਹਨਤ ਦੇ ਵਿੱਚੋਂ ਕੱਢ ਕੇ ਦਿੰਦਾ। ਜੇ ਅਸੀਂ ਬਾਹਰ ਟਰੈਵਲ ਕਰਦੇ ਹਾਂ, ਅਸੀਂ ਤੁਹਾਡੇ ਪੈਸੇ ਦੇ ਉੱਤੇ ਬਿਲਕੁਲ ਵੀ ਨਹੀਂ, ਅਸੀਂ ਕਦੇ ਵੀ ਨਾ ਦੇਖਾਂਗੇ ਨਾ ਦੇਖਣਾ। ਅਸੀਂ ਆਪਣੇ ਪੈਸੇ ਤੇ ਟਰੈਵਲ ਕਰਦੇ ਹਾਂ। ਇਸ ਅੱਜ ਮੈਨੂੰ ਇਹ ਤਾਂ ਦੱਸਣਾ ਪਿਆ ਕਿਉਂਕਿ ਮੈਨੂੰ ਕਾਲਾਂ ਆਉਂਦੀਆਂ ਸੀ, ਪਿੱਛੋਂ ਮੈਨੂੰ ਪਤਾ ਲੱਗਾ ਵੀ ਕਹਿੰਦੇ ਸੰਗਤ ਦੇ ਪੈਸੇ ਤੇ ਇਹ ਬਾਹਰ ਘੁੰਮਦੇ ਨੇ। ਖਾਲਸਾ ਜੀ, ਕਦੇ ਵੀ ਅਸੀਂ ਐਦਾਂ ਦੀ ਗੱਲ ਨਹੀਂ ਕਰਾਂਗੇ। ਅਸੀਂ ਤੁਹਾਡੇ ਪੈਸੇ ਨੂੰ ਬਿਲਕੁਲ ਪ੍ਰੋਪਰ ਰਾਈਟ ਚੈਨਲ ਦੇ ਥਰੂ ਪ੍ਰੋਪਰ ਜਗ੍ਹਾ ਤੇ ਲੱਗੇਗਾ। ਸਾਨੂੰ ਪ੍ਰਚਾਰ ਕਰਨ ਲਈ ਲਿਟਰੇਚਰ ਚਾਹੀਦਾ, ਸਾਨੂੰ ਪ੍ਰਚਾਰ ਕਰਨ ਲਈ ਪੜ੍ਹੇ ਲਿਖੇ ਨੌਜਵਾਨ ਚਾਹੀਦੇ ਨੇ, ਸਾਨੂੰ ਪ੍ਰਚਾਰ ਕਰਨ ਲਈ ਇੱਕ ਸੋਸ਼ਲ ਮੀਡੀਆ ਦੇ ਉੱਤੇ ਕੰਪੇਨ ਕਰਨ ਲਈ ਇੱਕ ਟੀਮ ਚਾਹੀਦੀ ਹੈ। ਅਸੀਂ ਕਿੱਥੋਂ ਕਰਾਂਗੇ ਜੇ ਸਾਡੇ ਖਰਚੇ ਜਿਹੜੇ ਆ ਅੱਜ ਬਹੁਤ ਜ਼ਿਆਦਾ ਵੱਧ ਚੁੱਕੇ ਨੇ? ਸਾਡਾ ਮਿਲੀਅਨਸ ਆਫ ਡਾਲਰ ਦਾ ਖਰਚਾ। ਅਸੀਂ ਵਾਅਦਾ ਕਰਦੇ ਹਾਂ, ਤੁਸੀਂ ਸਾਡੇ ਸਾਨੂੰ ਪੈਸੇ ਦੇ ਵਿੱਚ ਸਪੋਰਟ ਕਰੋ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਵਧੀਆ ਰਿਜ਼ਲਟ ਜਿਹੜਾ ਉਹ ਕੱਢ ਕੇ ਦਵਾਂਗੇ। ਕੈਟਲੋਨੀਆ ਦੇ ਨੌਜਵਾਨਾਂ ਨੇ, ਕੈਟਲੋਨੀਆ ਦੇ ਸਟੂਡੈਂਟਸ ਨੇ ਇੱਕ ਐਸੀ ਲਹਿਰ ਬਣਾਈ ਸੀ, ਉਹਨਾਂ ਦੇ ਅਸਮਾਨ ਦੇ ਵਿੱਚ ਕੈਟਲੋਨ ਦਾ ਪਿਆਰ ਗੂੰਜਦਾ ਸੀ। ਅੱਜ ਖਾਲਿਸਤਾਨ ਦੀ ਗੱਲ ਇੰਨੇ ਸਾਲਾਂ ਬਾਅਦ ਚੱਲਦੀ ਹੋਈ ਪੀੜ੍ਹੀ ਬਰ ਪੀੜ੍ਹੀ ਅੱਜ ਵੀਹ ਸੌ ਵੀਹ ਦੇ ਵਿੱਚ ਆ ਕੇ ਖੜ ਚੁੱਕੀ ਹੈ। ਵੀਹ ਸੌ ਵੀਹ ਦੇ ਵਿੱਚ ਅਸੀਂ ਰੈਫਰੈਂਡਮ ਕਰਾਉਣਾ, ਆਜ਼ਾਦ ਪੰਜਾਬ ਦੀ ਗੱਲ ਕਰਦੇ ਹਾਂ, ਆਪਣੇ ਘਰ ਦੀ ਗੱਲ ਕਰਦੇ ਹਾਂ। ਕਾਹਤੋਂ ਕਰਦੇ ਹਾਂ? ਜਦੋਂ ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ ਦੇ ਵਿੱਚ ਵਗ ਚੁੱਕਿਆ, ਅੱਜ ਸਾਨੂੰ ਮਜਬੂਰਨ ਕਹਿਣਾ ਪੈ ਰਿਹਾ ਵੀ ਅਸੀਂ ਨੌਜਵਾਨ ਭਰਾ ਕਿੱਥੋਂ ਲੱਭਾਂਗੇ? ਸੜਕਾਂ ਦੇ ਉੱਤੋਂ ਲੰਬੇ ਪਏ ਲੱਭਾਂਗੇ? ਕਿੱਥੋਂ ਅਸੀਂ ਨੌਜਵਾਨ? ਸਾਡੇ ਨੌਜਵਾਨ ਵੀਰ ਜਿਹੜੇ ਅੱਜ ਅਸੀਂ ਸੁਣਦੇ, ਇਤਿਹਾਸ ਪੜ੍ਹਦੇ ਹਾਂ ਵੀ ਬੋਤਾ ਸਿੰਘ ਗਰਜਾ ਗਰਜੇ ਵਰਗੇ ਇੱਕ ਕੰਪੇਨ ਜਿਹੜੀ ਆ ਉਹਨਾਂ ਨੇ ਸੜਕਾਂ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ, ਸ਼ਹਿਰਾਂ ਦੇ ਵਿੱਚ ਖੜ ਕੇ ਇੱਕ ਗੁਰੂਆਂ ਦੇ ਇਤਿਹਾਸ ਜੇ ਫੋਲੀਏ ਤਾਂ ਦੇਖੋ ਕਿੱਦਾਂ ਕਿੱਦਾਂ ਦੇ ਬਲੀਵਾਨ ਯੋਧੇ ਹੋਏ ਨੇ। ਜੇ ਅਸੀਂ ਗੱਲ ਕਰੀਏ ਹਰੀ ਸਿੰਘ ਨਲੂਏ ਦੀ, ਤੇ ਉਸ ਦੇ ਮੋਰਚੇ ਉਹਦੇ ਮਾਰ ਕੇ ਮਾਰੇ ਹੋਏ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਉਸ ਯੋਧੇ ਨੇ ਮਾਰ ਕੇ ਮਾਰੇ ਨੇ, ਤੇ ਪੰਜਾਬ ਦੇ ਨੌਜਵਾਨ ਦੀ ਅਸੀਂ ਕਿੱਥੋਂ ਐਗਜ਼ਾਮਪਲ ਦੇਵਾਂਗੇ? ਕਿਵੇਂ ਅਸੀਂ ਕਵਾਂਗੇ ਵੀ ਨਸ਼ੇੜੀ ਬਣ ਚੁੱਕੀ ਹੈ?
ਕਿਵੇਂ ਅਸੀਂ ਕਵਾਂਗੇ ਨੌਜਵਾਨੋ ਉੱਠੋ, ਤੁਹਾਨੂੰ ਕਿਸੇ ਨੇ ਨਹੀਂ ਕਿਹਾ। ਇਹ ਸਰਕਾਰਾਂ ਦਾ ਜਿਹੜਾ ਤੁਹਾਡੇ ਤੇ ਵਿਛਾਇਆ ਹੋਇਆ ਜਾਲ ਹੈ, ਇਹ ਤੋਂ ਤੁਸੀਂ ਅਵੇਅਰ ਹੋ, ਤੁਹਾਨੂੰ ਨਸ਼ਾ ਕਰਨ ਦੀ ਕੋਈ ਲੋੜ ਨਹੀਂ। ਅਸੀਂ ਬਾਹਰ ਵੱਸਦੇ ਹਾਂ, ਅਸੀਂ ਦਸਾਂ ਨੌਹਾਂ ਦੀਆਂ ਕਿਰਤਾਂ ਕਰਦੇ ਹਾਂ, ਇੱਥੇ ਆ ਕੇ ਘਰ ਵੀ ਲਏ, ਸਭ ਕੁਝ ਕੀਤਾ, ਆਪਣੇ ਬਿਜ਼ਨਸ ਵੀ ਕਰਦੇ ਹਾਂ, ਤੇ ਦੱਸੋ ਅਸੀਂ ਕਿਹਨਾਂ ਵੱਲ ਦੇਖਦੇ ਹਾਂ? ਤੇ ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਕਿਉਂ ਨਹੀਂ ਕਰ ਸਕਦੇ? ਰੁਜ਼ਗਾਰ ਕਿਉਂ ਨਹੀਂ ਪੈਦਾ ਕਰ ਸਕਦੇ? ਤੁਸੀਂ ਬਾਹਰ ਨੂੰ ਭੱਜਦੇ ਹੋ, ਤੀਹ ਤੀਹ ਪੈਂਤੀ ਪੈਂਤੀ ਲੱਖ ਲਾਉਂਦੇ ਹੋ, ਬਾਰਡਰ ਕ੍ਰਾਸ ਕਰਦੇ ਹੋ, ਆਪਣੀਆਂ ਜਾਨਾਂ ਵਾਰਦੇ ਹੋ ਬਾਰਡਰਾਂ ਦੇ ਉੱਤੇ, ਸੁੱਕੀਆਂ ਲਾਸ਼ਾਂ ਪਈਆਂ, ਜਾ ਕੇ ਦੇਖ ਲਓ ਮੈਕਸੀਕੋ ਦੇ ਬਾਰਡਰ। ਪਰ ਇੰਨਾ ਰਿਸਕ ਤੁਹਾਨੂੰ ਕਾਹਤੋਂ ਲੈਣ ਦੀ ਲੋੜ ਆ? ਇੱਕ ਸਰਕਾਰ ਨੇ ਪੰਜਾਬ ਦੇ ਨੌਜਵਾਨ ਨੂੰ ਮਜਬੂਰ ਕਰ ਦਿੱਤਾ ਵੀ ਪੰਜਾਬ ਛੱਡ ਕੇ ਬਾਹਰ ਆਵੇ। ਸਾਨੂੰ ਸ਼ੌਂਕ ਨਹੀਂ, ਸਾਨੂੰ ਚਾਅ ਨਹੀਂ ਵੀ ਅਸੀਂ ਬਾਹਰ ਰਹੀਏ। ਅਸੀਂ ਸਾਡਾ ਵੀ ਜੀ ਕਰਦਾ, ਮੇਰਾ ਵੀ ਜੀ ਕਰਦਾ ਆਪਣੇ ਘਰ ਦੇ ਵਿੱਚ ਰਵਾਂ, ਦਰਬਾਰ ਸਾਹਿਬ ਮੱਥਾ ਟੇਕਣ ਜਾਵਾਂ, ਪਰ ਸਰਕਾਰ ਇੱਕ ਐਸੀ ਘਿਨਾਉਣੀ ਹਰਕਤ ਜਿਹੜੀ ਸਰਕਾਰਾਂ ਨੇ ਕੀਤੀ ਹੋਈ ਆ ਬਲੈਕ ਲਿਸਟਾਂ ਦੀ, ਸਾਨੂੰ ਨਹੀਂ ਡਰ ਲੱਗਦਾ ਬਲੈਕ ਲਿਸਟਾਂ ਤੋਂ। ਤਾਂ ਕੀ ਹੋਇਆ ਜੇ ਤੁਸੀਂ ਮੈਨੂੰ ਬਲੈਕ ਲਿਸਟ ਕਰ ਦਿੱਤਾ? ਤਾਂ ਕੀ ਹੋਇਆ ਜੇ ਸਾਡੇ ਭਾਈ ਨਿੱਝਰ ਵਰਗਿਆਂ ਨੂੰ ਤੁਸੀਂ ਅੱਤਵਾਦੀ ਕਹਿੰਦੇ ਹੋ? ਤੇ ਮੈਂ ਇਸ ਸੜਕ ਇੱਥੇ ਅੱਜ ਇਸ ਸਟੇਜ ਤੇ ਕਹਿਣਾ ਵੀ ਹਾਂ, ਅਸੀਂ ਅੱਤਵਾਦੀ ਹਾਂ। ਕਿਉਂ? ਅਸੀਂ ਸ਼ਰੇਆਮ ਖੁੱਲ੍ਹੇਆਮ ਸੋਸ਼ਲ ਮੀਡੀਆ ਤੇ ਆਜ਼ਾਦੀ ਦੀ ਗੱਲ ਕਰਦੇ ਹਾਂ, ਆਪਣੇ ਪੰਜਾਬ ਆਜ਼ਾਦ ਕਰਾਉਣ ਦੀ ਗੱਲ ਕਰਦੇ ਹਾਂ, ਆਪਣੇ ਗੁਰੂ ਗ੍ਰੰਥ ਸਾਹਿਬ ਇਸ਼ਟ ਦੀ ਬੇਦੀ ਬੇਅਦਬੀ ਹੋਈ ਦੀ ਗੱਲ ਕਰਦੇ ਹਾਂ। ਸਾਨੂੰ ਸਾਡਾ ਧਰਮ ਸੁਰੱਖਿਆ ਨਹੀਂ, ਸਾਨੂੰ ਧਰਮ ਤੋਂ ਵੱਧ ਕੁਝ ਵੀ ਪਿਆਰਾ ਨਹੀਂ। ਤੇ ਸਤਿ ਸ੍ਰੀ ਅਕਾਲ। ਸਾਨੂੰ ਸੋਚਣਾ ਪਊ, ਜੇ ਸਾਡਾ ਘਰ ਨਹੀਂ ਤਾਂ ਸਾਡੇ ਲਈ ਕੁਝ ਵੀ ਨਹੀਂ। ਸੰਤ ਜਰਨੈਲ ਸਿੰਘ ਬਾਰ-ਬਾਰ ਕਹਿ ਕੇ ਗਏ ਆ ਵੀ ਜਿਸ ਦਿਨ ਦਰਬਾਰ ਸਾਹਿਬ ਦੇ ਵਿੱਚ ਆਰਮੀ ਪੈਰ ਰੱਖੂਗੀ ਤੇ ਸਾਡਾ ਨੀਂਹ ਪੱਥਰ ਰੱਖਿਆ ਜਾਊਗਾ। ਨੀਂਹ ਪੱਥਰ ਤਾਂ ਰੱਖਿਆ ਗਿਆ, ਪਰ ਘਰ ਬਣਾਉਣ ਵਾਲੇ ਕਿੱਥੇ ਆ? ਕਿੱਥੇ ਆ ਉਹ ਨੌਜਵਾਨ? ਕਿੱਥੇ ਆ ਕਰਤਾਰ ਸਿੰਘ ਸਰਾਭੇ ਵਰਗੇ? ਕਿੱਥੇ ਆ ਬੁੱਧ ਸਿੰਘ ਵਰਗੇ? ਕਿੱਥੇ ਨੇ ਤੁਸੀਂ? ਜਾਗੋ, ਤੁਹਾਡਾ ਖੂਨ ਕਿਉਂ ਪਾਣੀ ਬਣ ਚੁੱਕਿਆ? ਕਿਉਂ ਰਗਾਂ ਦੇ ਵਿੱਚੋਂ ਨਸ਼ਾ ਲੱਭਣ ਲੱਗ ਗਿਆ? ਕਿਹੜੀ ਗੱਲ ਹੋ ਗਈ ਜਿਹੜੀ ਨੌਜਵਾਨ ਅੱਜ ਪੰਜਾਬ ਦੇ ਵਿੱਚ ਉੱਠਣ ਲਈ ਉਹਨਾਂ ਨੂੰ ਨਸ਼ਾ ਚਾਹੀਦਾ? ਕਿਉਂ ਤੁਸੀਂ ਇਹ ਰਸਤਿਆਂ ਤੇ ਤੁਰ ਚੁੱਕੇ ਹੋ? ਤੁਸੀਂ ਸੋਚੋ, ਤੁਸੀਂ ਕਿਹਨਾਂ ਦੇ ਵਾਰਸ ਹੋ? ਤੁਸੀਂ ਸੋਚੋ, ਸਾਡਾ ਬਾਪੂ ਸਾਨੂੰ ਕੀ ਖੜ ਕੇ ਕਹੂਗਾ, ਅਨੰਦਪੁਰ ਤੋਂ ਖੜ ਕੇ ਕੀ ਕਹੂਗਾ ਵੀ ਮੇਰੇ ਨੌਜਵਾਨ ਪੁੱਤ ਐਦਾਂ ਦੇ ਨੇ, ਮੇਰੇ ਨੌਜਵਾਨ ਪੁੱਤ ਐਦਾਂ ਦੇ ਨੇ। ਸਾਨੂੰ ਇੰਨੇ ਸਾਲ ਹੋ ਗਏ ਰਿੜਕ ਰਿੜਕ ਕੇ ਅਸੀਂ ਮਰ ਰਹੇ ਹਾਂ, ਕੱਲੇ ਕੱਲੇ ਮੁਲਕ ਜਾ ਕੇ ਸੰਦੇਸ਼ ਦਿੰਦੇ ਫਿਰਦੇ ਹਾਂ ਵੀ ਸਾਨੂੰ ਆਜ਼ਾਦੀ ਚਾਹੀਦੀ ਆ। ਪਰ ਸਾਨੂੰ ਆਪ ਸੋਚਣਾ ਪਊ ਅਸੀਂ ਆਪਣੇ ਘਰ ਕਿਵੇਂ ਬਣਾਉਣਾ, ਕੀ ਉਹਦੇ ਕਾਰਨ ਨੇ, ਕੀ ਕਿਵੇਂ ਉਹਦੇ ਸਟੈਪਸ ਨੇ। ਰੈਫਰੈਂਡਮ ਜਿਹੜਾ ਦੁਨੀਆ ਦੇ ਵਿੱਚ ਹਰ ਮੁਲਕ ਆਜ਼ਾਦ ਕਰਾਉਣ ਦੇ, ਜਿਹੜੇ ਮੁਲਕ ਵੱਖਰੇ ਵੱਖਰੇ।
ਅੱਜ ਸਟੇਟਾਂ ਜਿਹੜੀਆਂ ਅਲੱਗ ਹੋ ਰਹੀਆਂ, ਦੇਖੋ ਕਿਵੇਂ ਸੋਸ਼ਲ ਮੀਡੀਆ, ਅਖਬਾਰ ਭਰੇ ਪਏ ਨੇ ਵੀ ਰੈਫਰੈਂਡਮ ਦੇ ਨਾਲ ਦੇਸ਼ ਵੱਖ ਹੁੰਦੇ ਨੇ। ਤੇ ਅਸੀਂ ਵੀ ਪੀਸਫੁਲ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਖਾਲਿਸਤਾਨ, ਆਪਣਾ ਪੰਜਾਬ ਆਜ਼ਾਦ ਕਰਾਉਣਾ ਚਾਹੁੰਦੇ ਹਾਂ। ਅਸੀਂ ਇੰਡੀਅਨ ਗਵਰਨਮੈਂਟ ਦੇ ਨਾਲ ਨਹੀਂ ਰਹਿਣਾ ਚਾਹੁੰਦੇ। ਤੇ ਮੈਂ ਅੱਜ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਮੈਂ ਬਾਹਰ ਖੜਾ ਹੋਊਂਗਾ, ਮੈਨੂੰ ਪੇਪਰ ਦੇ ਉੱਤੇ ਆਪਣੇ ਕੰਟੈਕਟ ਲਿਖ ਕੇ ਦੇ ਕੇ ਜਾਓ। ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਫੀਲਡ ਦੇ ਉੱਤੇ ਕੰਮ ਕਰਦੇ ਆ, ਡਰਨ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਕੇਸ ਪੈਣਗੇ। ਮੈਂ ਤੁਹਾਨੂੰ ਵਾਅਦਾ ਕਰਦਾ, ਸਾਨੂੰ ਆਜ਼ਾਦ ਹੋਣ ਦਿਓ। ਕੱਲੀ ਕੱਲੀ ਚੀਜ਼ ਦਾ ਕੱਲੀ ਕੱਲੀ ਚੀਜ਼ ਦਾ ਲੇਖਾ ਜੋਖਾ ਲਵਾਂਗੇ, ਕਿਵੇਂ ਇਹਨਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਗਲੀਆਂ ਬਾਜ਼ਾਰਾਂ ਦੇ ਵਿੱਚ ਰੋਲੇ ਆ। ਅਸੀਂ ਕੱਲੀ ਕੱਲੀ ਚੀਜ਼ ਦਾ ਇਹਨਾਂ ਤੋਂ ਲੇਖਾ ਲਵਾਂਗੇ। ਜੇ ਕੋਈ ਪੰਜਾਬ ਦੇ ਵਿੱਚ ਅੱਜ ਐਕਸ਼ਨ ਹੋ ਜਾਂਦਾ, ਜਿਵੇਂ ਕਿ ਆ ਰੀਸੈਂਟਲੀ ਲੁਧਿਆਣੇ ਦਾ ਹੋਇਆ, ਇੱਕ ਮੋਟਰਸਾਈਕਲ ਤੇ ਕੋਈ ਨੌਜਵਾਨਾਂ ਨੇ ਹੱਤਿਆ ਕੀਤੀ, ਮੰਨ ਲਓ ਕੋਈ ਕਾਰਨ ਸੀ, ਕੁਝ ਹੋ ਗਿਆ, ਮੈਂ ਐਗਜ਼ਾਮਪਲ ਯੂਜ਼ ਨਹੀਂ ਸੀ ਕਰਨਾ ਚਾਹੁੰਦਾ, ਪਰ ਸਾਰੀਆਂ ਏਜੰਸੀਆਂ ਨੇ ਕੰਨ ਚੁੱਕ ਲਏ ਉਹ ਮੁੰਡਿਆਂ ਨੂੰ ਫੜਨ ਤੱਕ। ਉੱਥੇ ਨੌਜਵਾਨ ਭਾਈ ਸਾਡਾ ਜੱਗੀ ਵੀ ਫੜਿਆ, ਜਿਹੜਾ ਬਾਹਰੋਂ ਵਿਆਹ ਕਰਾਉਣ ਗਿਆ ਸੀ। ਜੇ ਸਰਕਾਰਾਂ ਇਹ ਹਾਲਾਤ ਇੱਕ ਕਤਲ ਪਿੱਛੇ ਕਰ ਸਕਦੀਆਂ, ਤੇ ਸਾਡੇ ਗੁਰੂ ਗ੍ਰੰਥ ਸਾਹਿਬ ਦਾ, ਇਸ ਗੁਰੂ ਗ੍ਰੰਥ ਸਾਹਿਬ ਗਲੀਆਂ ਦੇ ਵਿੱਚ ਰੋਲੇ ਗਏ, ਕੋਈ ਨਹੀਂ ਉੱਠਿਆ। ਕਿਸੇ ਸਰਕਾਰ ਨੇ, ਕਿਸੇ ਕਿਸੇ ਬੰਦੇ ਨੇ ਵੀ ਬਾਹਰ ਖੜ ਕੇ ਗੱਲ ਨਹੀਂ ਕੀਤੀ, ਸਾਰੇ ਘਰਾਂ ਦੇ ਵਿੱਚ ਚੁੱਪ ਕਰਕੇ ਬਹਿ ਗਏ। ਤੁਸੀਂ ਕੀ ਕਰ ਸਕਦੇ ਹੋ? ਜੇ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਇਦਾਂ ਹੋ ਸਕਦਾ ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਮਹਿਸੂਸ ਕਰ ਸਕਦੇ ਹੋ? ਪੱਚੀ ਵੀਹ ਦੀ ਗੱਲ ਤਾਂ ਛੱਡੋ, ਕੇਸਾਧਾਰੀ ਹਿੰਦੂ ਤਾਂ ਸਾਨੂੰ ਕਦੋਂ ਦਾ ਬਣਾਇਆ ਹੋਇਆ। ਪਰ ਜੇ ਅੱਜ ਇਹ ਗੱਲਾਂ ਆ ਸਕਦੀਆਂ ਨੇ, ਮੈਂ ਸਮਝਦਾ ਸਾਡੇ ਵੱਡੇ ਵਡੇਰਿਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ। ਉਹਨਾਂ ਨੂੰ ਅਸੀਂ ਅੱਤਵਾਦੀ ਕਹਿੰਦੇ ਰਹੇ, ਉਹਨਾਂ ਨੂੰ ਅਸੀਂ ਕਹਿੰਦੇ ਰਹੇ ਵੀ ਇਹ ਜਿਹੜੀਆਂ ਗੁਰਦੁਆਰੇ ਫੋਟੋਆਂ ਲੱਗੀਆਂ ਟੈਰਰਿਸਟ ਆ। ਕਿਵੇਂ ਉਹ ਟੈਰਰਿਸਟ ਆ? ਜੇ ਉਹਨਾਂ ਨੇ ਬੰਦੂਕਾਂ ਚੱਕੀਆਂ ਸੀ, ਉਹ ਟੈਰਰਿਸਟ ਆ? ਸਾਨੂੰ ਬਚਾਉਣ ਲਈ ਚੱਕੀਆਂ, ਬਿਲਕੁਲ ਵੀ ਕੋਈ ਗਲਤ ਗੱਲ ਨਹੀਂ ਹੈਗੀ। ਜੇ ਅੱਜ ਅਸੀਂ ਸੋਸ਼ਲ ਮੀਡੀਆ ਤੇ ਕੰਪੇਨਾਂ ਕਰਦੇ ਹਾਂ, ਅੱਜ ਤੁਹਾਡੇ ਕੋਲ ਤੁਰੇ ਫਿਰਦੇ ਹਾਂ, ਤੁਸੀਂ ਇਸ ਗੱਲ ਦਾ ਪ੍ਰਣ ਕਰਕੇ ਜਾਣਾ ਨੌਜਵਾਨੋ ਵੀ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਕੰਮ ਕਰੋ। ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਸਿਰਫ ਤੁਹਾਡੇ ਪੰਦਰਾਂ ਮਿੰਟ ਚਾਹੀਦੇ ਆ ਤੁਹਾਡੀ ਲਾਈਫ ਟਾਈਮ ਦੇ ਵਿੱਚੋਂ, ਚੌਵੀ ਘੰਟੇ ਚੋਂ ਪੰਦਰਾਂ ਮਿੰਟ। ਜੇ ਪੰਦਰਾਂ ਮਿੰਟ ਦੇ ਵਿੱਚ ਬਾਬਾ ਜੱਗ ਸਾਰੀ ਦੁਨੀਆ ਦੇ ਉੱਤੇ ਗੱਲ ਸ਼ੇਅਰ ਕਰ ਸਕਦਾ, ਮੈਂ ਇਹ ਨਿਊਯਾਰਕ ਦੇ ਨੌਜਵਾਨ ਦੀ ਗੱਲ ਕਰਦਾ, ਸਾਡੇ ਕੋਲੇ ਆ ਨਹੀਂ ਸਕਿਆ, ਜਿਹਦੇ ਉੱਤੇ ਸਰਕਾਰ ਨੇ ਝੂਠਾ ਮੁਕੱਦਮਾ ਪਾਇਆ, ਜਿਸ ਨੌਜਵਾਨ ਨੇ ਭਾਰਤ ਦੇ ਉੱਤੇ ਕਈ ਸਾਲਾਂ ਤੋਂ ਪੈਰ ਨਹੀਂ ਸੀ ਪਾਇਆ, ਬਾਹਰ ਬੈਠਾ ਸੋਸ਼ਲ ਮੀਡੀਆ ਤੇ ਲੜਾਈ ਲੜਦਾ, ਸਿਰਫ ਪੰਦਰਾਂ ਮਿੰਟ ਦੇ ਵਿੱਚ ਉਹ ਮੁਲਕਾਂ ਦੇ ਵਿੱਚ ਗੱਲ ਪਹੁੰਚਾ ਦਿੰਦਾ। ਉਹਦਾ ਇੱਕ ਸੋਸ਼ਲ ਮੀਡੀਆ ਹਥਿਆਰ ਆ, ਉਹਦੇ ਕੋਲੇ ਕੋਈ ਏ ਕੇ ਫੋਰਟੀ ਸੈਵਨ ਨਹੀਂ। ਜਦੋਂ ਉਹ ਨੌਜਵਾਨ ਬੋਲਦਾ, ਜਦੋਂ ਉਸ ਨੌਜਵਾਨ ਦੀਆਂ ਤੁਹਾਨੂੰ ਗੱਲਾਂ ਕਰ ਤੁਹਾਨੂੰ ਦੱਸਾਂਗੇ, ਕਿਤੇ ਸਾਨੂੰ ਟਾਈਮ ਲੱਗਿਆ ਅਸੀਂ ਲੈ ਕੇ ਜ਼ਰੂਰ ਆਵਾਂਗੇ। ਉਸ ਨੌਜਵਾਨ ਨੇ ਸੋਸ਼ਲ ਮੀਡੀਆ ਦੇ ਉੱਤੇ ਕੰਪੇਨ ਜਿਹੜੀ ਆ ਦਿਨ ਚੌਗਣੀ ਰਾਤ ਦਿਨ ਦੁਗਣੀ ਤੇ ਰਾਤ ਚੌਗਣੀ ਕੀਤੀ ਹੈ, ਤੇ ਮਹਾਰਾਜ ਉਸ ਨੂੰ ਤੰਦਰੁਸਤੀਆਂ ਬਖਸ਼ਣ ਤੇ ਉਹ ਨੌਜਵਾਨ ਨੂੰ ਮੈਂ ਕਹਿੰਦਾ ਚੜ੍ਹਦੀ ਕਲਾ ਬਖਸ਼ੇ। ਤੇ ਜਦੋਂ ਇਸ ਕਾਨਫਰੰਸਾਂ ਦੇ ਵਿੱਚੋਂ ਮੈਨੂੰ ਅੱਜ ਬਿਲਕੁਲ ਨੌਜਵਾਨ ਚਾਹੀਦੇ ਨੇ ਜਿਹੜੇ ਮੇਰੇ ਕੋਲੇ ਵਾਅਦਾ ਕਰਨ, ਪ੍ਰਣ ਕਰਨ, ਹਾਂ ਅਸੀਂ ਪੰਦਰਾਂ ਮਿੰਟ ਦੇਵਾਂਗੇ ਫੇਸਬੁੱਕਾਂ ਦੇ ਉੱਤੇ, ਵਟਸਐਪਾਂ ਦੇ ਉੱਤੇ, ਟਵਿੱਟਰ ਦੇ ਉੱਤੇ, ਜਿਹੜੇ ਆਜ਼ਾਦੀ ਦੀ ਗੱਲ ਕਰ ਸਕਣ, ਜਿਹੜੇ ਆਜ਼ਾਦ ਪੰਜਾਬ ਦੀ ਗੱਲ ਕਰ ਸਕਣ, ਜਿਹੜੇ ਆਪਣੇ ਗੁਰੂਆਂ ਦੀ, ਆਪਣੇ ਪੀਰਾਂ ਦੀ ਗੱਲ ਕਰ ਸਕਣ। ਤੇ ਤੁਸੀਂ ਦੇਖੋ ਜਿਹੜੇ ਨਸ਼ੇ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਗਤੋ ਗਤ ਪੰਜਾਬ ਦੇ ਨੌਜਵਾਨ ਹੋਏ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਗਾ ਸਕਣ। ਸਾਨੂੰ ਲੋੜ ਆ ਟੀਮ ਦੀ, ਵੱਧ ਤੋਂ ਵੱਧ ਤੁਹਾਡੇ ਸਹਿਯੋਗ ਦੀ। ਤੁਸੀਂ ਉੱਠੋ, ਇਹਦੇ ਵਿੱਚ ਕੋਈ ਵੀ ਗਲਤ ਨਹੀਂ, ਤੁਹਾਨੂੰ ਕੋਈ ਵੀ ਸਰਕਾਰ, ਤੁਹਾਨੂੰ ਕੋਈ ਵੀ ਕਾਨੂੰਨ ਨਹੀਂ ਰੋਕਦਾ ਵੀ ਤੁਸੀਂ ਸੋਸ਼ਲ ਮੀਡੀਆ ਤੇ ਕੰਪੇਨ ਨਹੀਂ ਕਰ ਸਕਦੇ। ਸਾਡੇ ਸੋਸ਼ਲ ਮੀਡੀਆ ਸਰਕਾਰ ਬੰਦ ਕਰਦੀ ਹੈ, ਸਰਕਾਰ ਨੇ ਬਹੁਤ ਪੇਜ ਸਾਡੇ ਜਿਹੜੇ ਚੱਲਦੇ ਹੋਏ ਬੰਦ ਕੀਤੇ ਆ। ਸਾਨੂੰ ਕੋਈ ਦੁੱਖ ਨਹੀਂ, ਅਸੀਂ ਹੋਰ ਢੰਗ ਜਿਹੜੇ ਅਪਣਾਵਾਂਗੇ, ਪਰ ਸਾਨੂੰ ਲੋੜ ਆ ਤੁਹਾਡੇ ਸਹਿਯੋਗ ਦੀ, ਸਾਨੂੰ ਲੋੜ ਆ ਤੁਹਾਡੀ ਸਪੋਰਟ ਦੀ। ਕਾਲਜਾਂ ਦੇ ਵਿੱਚ ਜਿਹੜੇ ਗਰੁੱਪ ਆ, ਤੁਸੀਂ ਆਰਗੂਮੈਂਟਸ ਪੈਦਾ ਕਰੋ, ਤੁਸੀਂ ਗਰੁੱਪਸ ਬਣਾਓ, ਤੁਸੀਂ ਆਪਣੇ ਪ੍ਰੋਫੈਸਰ ਜਿਹੜੇ ਇੱਥੇ ਪੜ੍ਹੇ ਲਿਖੇ ਨੌਜਵਾਨ, ਆਪਣੇ ਪ੍ਰੋਫੈਸਰਾਂ ਨੂੰ ਦੱਸੋ ਵੀ ਡਿਬੇਟ ਸੈਕਸ਼ਨ ਜਿਹੜੇ ਆ ਅਵੇਲੇਬਲ ਕਰੋ ਕਾਲਜਸ ਦੇ ਵਿੱਚ, ਖਾਲਿਸਤਾਨ ਦੇ ਡਿਬੇਟਸ ਕਰੋ। ਤੁਸੀਂ ਦੇਖੋ ਤੁਹਾਡਾ ਇਤਿਹਾਸ ਦੇ ਵਿੱਚ ਕਿਵੇਂ ਜਿਹੜੀ ਹੈ ਇਹਨਾਂ ਨੇ ਬਾਰ-ਬਾਰ ਹਿੰਦੂ ਸਰਕਾਰ ਨੇ, ਜਿਹੜੀ ਇੰਡੀਅਨ ਗਵਰਨਮੈਂਟ ਨੇ ਸਾਡੇ ਉੱਤੇ ਕਿਵੇਂ ਕਿਵੇਂ ਅਟੈਕ ਕੀਤੇ, ਕਿਵੇਂ ਸਾਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਕਿਵੇਂ ਅੱਜ ਵੀ ਕਹਿੰਦੇ ਨੇ ਵੀ ਅਸੀਂ ਤੁਸੀਂ ਇਕੱਠੇ ਰਹੋ, ਸਾਡੇ ਨਾਲ ਰਹੋ, ਤੁਸੀਂ ਵੱਖਰਾ ਦੇਸ਼ ਨਾ ਲਓ। ਕਿਵੇਂ ਅੱਜ ਸਾਡੇ ਵਿੱਚ ਇਹਨਾਂ ਦੇ ਐਮਬੈਸੀਆਂ ਦੇ ਜਿਹੜੇ ਜਨਰਲ ਕੌਂਸਲੇਟ ਆ ਸਾਡੇ ਵਿੱਚ ਆ ਕੇ ਬਹਿ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਨੂੰ ਕੋਈ ਹੱਕ ਨਹੀਂ ਸਾਡੇ ਕੋਲੇ ਨੇੜੇ ਲੱਗਣ ਦਾ। ਸਾਨੂੰ ਲੋੜ ਨਹੀਂ ਇਹਨਾਂ ਦੇ ਵਿੱਚ ਰਹਿਣ ਦੀ, ਸਾਨੂੰ ਲੋੜ ਨਹੀਂ, ਸਾਨੂੰ ਆਪਣਾ ਦੇਸ਼ ਚਾਹੀਦਾ। ਅਸੀਂ ਆਜ਼ਾਦ ਹੋ ਕੇ ਆਪਣਾ ਘਰ ਚਲਾਉਣਾ ਜਾਣਦੇ ਆ। ਜੇ ਐਗਜ਼ਾਮਪਲਾਂ ਲੈਣੀਆਂ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖੋ, ਤੇ ਜੇ ਐਗਜ਼ਾਮਪਲਾਂ ਲੈਣੀਆਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਦੇਖੋ। ਜੇ ਐਗਜ਼ਾਮਪਲਾਂ ਲੈਣੀਆਂ, ਅੱਜ ਹਿੰਦੂ ਕਹਿੰਦੇ ਆ ਵੀ ਸਿੱਖ ਜੀ ਦੇਖੋ ਤੇ ਹਿੰਦ ਦੀ ਚਾਦਰ ਤੇਗ ਬਹਾਦਰ, ਤੇ ਐਗਜ਼ਾਮਪਲ ਲਓ, ਸਾਡਾ ਇਤਿਹਾਸ ਬੜਾ ਰਿਚ ਆ। ਅਸੀਂ ਕਿਸੇ ਹਿੰਦੂ ਨੂੰ ਪੰਜਾਬ ਦੇ ਵਿੱਚੋਂ ਨਹੀਂ ਕੱਢਾਂਗੇ, ਅਸੀਂ ਕਿਸੇ ਮੁਸਲਮਾਨ ਨੂੰ ਉੱਥੋਂ ਪੰਜਾਬ ਦੇ ਵਿੱਚੋਂ ਨਹੀਂ ਕੱਢਾਂਗੇ। ਅਸੀਂ ਪੰਜਾਬ ਆਜ਼ਾਦ ਆਪਣੇ ਧਰਮ ਸੁਰੱਖਿਆ ਲਈ ਕਰਾਉਣਾ ਚਾਹੁੰਦੇ ਹਾਂ, ਅਸੀਂ ਪੰਜਾਬ ਆਜ਼ਾਦ ਆਪਣੇ ਨੌਜਵਾਨ ਭਰਾਵਾਂ ਲਈ ਕਰਾਉਣਾ ਚਾਹੁੰਦੇ ਹਾਂ, ਅਸੀਂ ਪੰਜਾਬ ਆਜ਼ਾਦ ਆਪਣੇ ਪਾਣੀਆਂ ਲਈ ਕਰਾਉਣਾ ਚਾਹੁੰਦੇ ਹਾਂ, ਅਸੀਂ ਪੰਜਾਬ ਆਜ਼ਾਦ ਆਪਣੇ ਆਪ ਦੇ ਬਿਜ਼ਨਸ ਕਰਨ ਵਾਸਤੇ ਚਾਹੁੰਦੇ ਹਾਂ, ਅਸੀਂ ਪੰਜਾਬ ਆਜ਼ਾਦ ਆਪਣੀਆਂ ਯੂਨੀਵਰਸਿਟੀਆਂ ਬਣਾਉਣ ਵਾਸਤੇ ਕਰਨਾ ਚਾਹੁੰਦੇ ਹਾਂ, ਆਪਣੇ ਇਤਿਹਾਸ ਪੜ੍ਹਾਉਣ ਵਾਸਤੇ ਕਰਨਾ ਚਾਹੁੰਦੇ ਹਾਂ। ਇੰਨੀਆਂ ਗੱਲਾਂ ਕਹਿੰਦਾ ਮੈਂ ਖਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।